ਲੋਕ ਸਭਾ ਹਲਕਾ ਜਲੰਧਰ ਦੀ ਜਿਮਨੀ ਚੋਣ ਦੇ ਲਈ ਬੀਤੀ 10 ਮਹੀਨੋਂ ਪਈਆਂ ਵੋਟਾਂ ਦੀ ਗਿਣਤੀ ਜਾਰੀ ਹੈ ਰੋਜ਼ਾਨਾ ਦੇ ਵਿੱਚ ਆਮ ਆਦਮੀ ਪਾਰਟੀ ਕਾਫੀ ਅੱਗੇ ਚੱਲ ਰਹੀ ਹੈ ਤੇ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰਾਂ ਦੇ ਵੱਲੋਂ ਜਸ਼ਨ ਦੀਆਂ ਤਿਆਰੀਆਂ ਖਿੱਚ ਦਿੱਤੀਆਂ ਗਏ ਹਨ ਵੱਡੀ ਗਿਣਤੀ ਦੇ ਵਿੱਚ ਆਗੂ ਜਲੰਧਰ ਦੇ ਵੱਲ ਰਵਾਨਾ ਹੋ ਗਏ ਹਨ ਜਸ਼ਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਕੈਬਨ ਮੰਤਰੀ ਹਰਪਾਲ ਸਿੰਘ ਚੀਮਾ ਵੀ ਚੰਡੀਗੜ੍ਹ ਤੋਂ ਜਲੰਧਰ ਦੇ ਲਈ ਰਵਾਨਾ ਹੋ ਚੁੱਕੇ ਨੇ ਆਪ ਇਸ ਸਮੇਂ ਵੱਡੇ ਫਰਕ ਦੇ ਨਾਲ ਅੱਗੇ ਚੱਲ ਰਹੀ ਹੈ ਤੇ ਹੁਣ ਤੱਕ ਰਜਾਨ ਆਪ ਦੀ ਜਿੱਤ ਦੇ ਵੱਲ ਇਸ਼ਾਰਾ ਕਰ ਰਹੇ ਹਨ ਨਾ ਦੂ ਅਕਾਲੀ ਦਲ ਅਤੀ 4 ਨੰਬਰ ਤੇ ਭਾਜਪਾ ਚੰਗੀ ਆ। ਪਾਰਟੀ ਵਰਕਰਾਂ ਦੇ ਵੱਲੋਂ ਅਤੇ ਪਾਰਟੀ ਆਗੂਆਂ ਦੇ ਵੱਲੋਂ ਇਸ ਜਿੱਤ ਨੂੰ ਭਗਵੰਤ ਮਾਨ ਦੀ ਜਿੱਤ ਕਿਹਾ ਜਾ ਰਿਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਜਲੰਧਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਗਾਈ ਆ। ਉੱਥੇ ਹੀ ਇਹਨਾਂ ਚੋਣਾਂ ਨੂੰ ਲੈ ਕੇ ਸੁਸ਼ੀਰ ਕੁਮਾਰ ਰਿੰਕੂ ਦੀ ਪਤਨੀ ਦਾ ਕੀ ਕਹਿਣਾ ਹੈ ਆਓ ਸੁਣਦੇ ਆ। ਸੁਸ਼ੀਲ ਰਿੰਕੂ ਜੀ ਬੜੀ ਜੋ ਜਿੱਤ ਦਰਜ ਕੀਤੀ ਹੈ ਠੀਕ ਹੈ ਜ਼ਿਆਦਾ ਵੋਟਾਂ ਪਰ ਕੀ ਕਹਿੰਗੇ ਇਸ सबसे पहले तो जलंधर के निवासी का बहुत बहुत धन्यवाद कोटि कोटि धन्यवाद क्योंकि जो विश्वास उन्होंने यहाँ तो पर आम आदमी पार्टी पर किया है वही विश्वास पर किया है so, सो उन सबका तहे दिल से कोटि कोटि धन्यवाद और मैं विश्वास करती हूँ कि जिस विश्वास के साथ उन्होंने सुशील कुमार यूदी यहाँ से एम बनाया है हम उनके विश्वास को पूरा करेंगे उनकी जो पहल के आधार पर जो समस्याएं समस्या है आज सुबह जब वोटिंग शुरू हुई तो सबसे पहले मन में हुआ होगा कि जो फैसला है लोगों का मतदान किया लोगों ने तो लग रहा था कहीं ना कहीं जो ये एक मुकाबला जो क्योंकि पता कांग्रेस और आप में चल रहा था आ... इतना कहीं ना कहीं ये बात जरूर थी कि कांग्रेस और आपके बीच में मुकाबला है लेकिन जब हम सुबह मतलब बैठे प्यार से हुए तो हमने एक दूसरे को बेस्ट ऑफ लग कहा और साथ में ये कहा कि हम जीतेंगे आज मतलब ये शब्द कहता हम दोनों अपने अपने में तो अभी तो सुशील रिंकू जीत गए अब आगे यहाँ से क्या प्रोग्राम है कहाँ लेके जाया जाएगा क्या पार्टी के जो लोग हैं वो कहाँ एकत्रित हो रहे हैं कोई प्रेस कॉन्फ्रेंस भी की जाएगी ਪ੍ਰੈਸ ਕਾਨਫਰੰਸ ਦੇ ਬਾਰੇ ਮੈਂ ਤਾਂ ਅਜੇ ਕੁਝ ਡਿਸਾਈਨ ਨਹੀਂ ਹੋਇਆ ਲੇਕਿਨ ਅਭੀ ਬਾਹਰ ਜੋ ਹਮਾਰੇ ਇਹਨਾਂ ਨੇ ਹਮਾਰੇ ਲਈ ਦਿਨ ਰਾਤ ਇੱਕ ਕੀ ਇਹ ਮਿਹਨਤ ਕੀਤੀ ਹੈ ਇਕ ਕਰ ਰਹੀ ਹੈ ਆ ਪਹਿਲੇ ਤਾਂ ਉਹਦੀ ਇਹ ਵੀ ਦੱਸ ਦਈਏ ਕਿ ਇਹਨਾਂ ਚੋਣਾਂ ਨੂੰ ਲੈ ਕੇ ਆਮ ਆਨ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਜਿਥੇ ਅੱਗੇ ਚੱਲ ਰਹੇ ਹਨ ਉੱਥੇ ਹੀ ਖੁਸ਼ੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਨੂੰ ਮਿਲਣ ਦੇ ਲਈ ਦਿੱਲੀ ਦੇ ਵਿੱਚ ਪਹੁੰਚ ਚੁੱਕੇ ਹਨ ਅਤੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਜਲੰਧਰ ਦੇ ਲੋਕਾਂ ਦਾ ਧੰਨਵਾਦ ਕੀਤਾ ਜਾ ਰਿਹਾ ਉੱਥੇ ਹੀ ਕੈਬਨ ਮੰਤਰੀ ਗੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਹੁਣ ਜਸ਼ਨ ਦਾ ਮੌਕਾ ਹੈ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਵਿੱਚ ਕੀਤੇ ਗਏ ਕੰਮਾਂ ਨੂੰ ਲੈ ਕੇ ਜਲੰਧਰ ਦੇ ਲੋਕਾਂ ਨੇ ਹੀ ਵੋਟ ਪਾਈ ਹੈ ਜਲੰਧਰ ਲੋਕ ਸਭਾ ਸੀਟ ਤੇ ਜਿੱਤ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਸਾਰੇ ਪੰਜਾਬੀ ਮਾਨ ਸਾਹਿਬ ਦੇ ਨਾਲ ਅਤੇ ਉਹਨਾਂ ਦੇ ਫੈਸਲਿਆਂ ਤੋਂ ਖੁਸ਼ ਨੇ ਬਿਊਰੋ ਰਿਪੋਰਟ ਐਸਮ ਜਨ نیوز